Paras State Jalandhar, police station Baba Khel, ਜੋ ਘਟਨਾ ਬਾਈ ਤਰੀਕ ਨੂੰ ਹੋਈ, ਇੱਕ ਨਾਬਾਲਗ ਲੜਕੀ ਨਾਲ ਰੇਪ ਔਰ ਮਰਡਰ ਕੀਤਾ ਗਿਆ। ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਇਹਦੀ ਨਿੰਦਾ ਕਰਦੇ ਹਾਂ ਔਰ ਦੋਸ਼ੀ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਉਸ ਬੱਚੀ ਨੂੰ ਇਨਸਾਫ ਦਿੱਤਾ ਜਾਏ, ਪਰਿਵਾਰ ਨੂੰ ਇਨਸਾਫ ਦਿੱਤਾ ਜਾਏ। ਅੱਜ ਅਸੀਂ ਆ ਕੇ ਸਾਰੀ ਟੀਮ ਬਹੁਜਨ ਸਮਾਜ ਪਾਰਟੀ ਦੀ, ਸਟੇਟ ਦੀ, ਜ਼ਿਲ੍ਹੇ ਦੀ, ਪਰਿਵਾਰ ਦੇ ਨਾਲ ਆ ਕੇ ਦੁੱਖ ਵੀ ਸਾਂਝਾ ਕੀਤਾ ਔਰ ਪਰਿਵਾਰ ਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਅਸੀਂ ਵਿਸ਼ਵਾਸ ਵੀ ਦਿਵਾਇਆ ਕਿ ਇਸ ਜ਼ਬਰ ਦੇ ਖਿਲਾਫ, ਅਨਿਆਂ ਦੇ ਖਿਲਾਫ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਬਹੁਜਨ ਸਮਾਜ ਪਾਰਟੀ ਦੀ ਪੂਰੀ ਤਾਕਤ ਪਰਿਵਾਰ ਦੇ ਨਾਲ ਹੈ। ਅਸੀਂ ਪ੍ਰਸ਼ਾਸਨ ਦੇ ਨਾਲ ਵੀ ਹੋਰ ਤੇਜ਼ੀ ਨਾਲ ਸਖਤ ਕਾਰਵਾਈ ਕਰਨ ਦੇ ਬਾਰੇ ਬਹੁਜਨ ਸਮਾਜ ਪਾਰਟੀ ਗੱਲਬਾਤ ਕਰੂਗੀ। ਅਫਸੋਸ ਇਹ ਆ ਕਿ ਪੰਜਾਬ ਦੀ ਸਰਕਾਰ ਜਿਹੜੀ ਜਿਹੜੀ ਆਮ ਆਦਮੀ ਦੇ ਨਾਂ ਤੇ ਸੱਤਾ ਵਿੱਚ ਆਈ ਸੀ, ਉਹ ਪੰਜਾਬੀਆਂ ਦਾ ਜਾਨ, ਮਾਲ, ਈਮਾਨ ਦੀ ਰਾਖੀ ਕਰਨ ਚ ਫੇਲ ਹੋਈ। ਇੱਕ ਪਾਸੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਵਰ੍ਹਾ ਮਨਾਇਆ ਜਾ ਰਿਹਾ ਔਰ ਗੁਰੂ ਸਾਹਿਬ ਨੇ ਕਿਹਾ ਸੀ ਕਿ ਭੈ ਕਾਹੇ ਕੋ ਦੇਤ ਨਾ ਨਹਿ ਭੈ ਮਾਨਤ ਆਨ, ਕਿ ਕਿਸੇ ਨੂੰ ਭੈ ਦੇਣਾ ਨਹੀਂ, ਕਿਸੇ ਦਾ ਭੈ ਸਹਿਣਾ ਨਹੀਂ। ਇਹ ਹੁਕਮਰਾਨ ਐਸਾ ਵਾਤਾਵਰਨ ਪੈਦਾ ਕਰਨ ਦੇ ਵਿੱਚ ਫੇਲ ਹੋ ਗਿਆ। ਪੁਲਿਸ ਜਿਹੜੀ ਹੈ ਉਹ ਜਨਤਾ ਦੀ ਪ੍ਰੋਟੈਕਸ਼ਨ ਦੇ ਲਈ ਹੋਂਦ ਵਿੱਚ ਲਿਆਂਦੀ ਗਈ ਸੀ, ਲੇਕਿਨ ਇਹ ਪਾਪੀਆਂ ਦੀ ਪ੍ਰੋਟੈਕਸ਼ਨ ਦੇ ਉੱਪਰ ਹੁਕਮਰਾਨਾਂ ਨੇ ਲਾ ਦਿੱਤੀ। ਸੋ ਬਹੁਜਨ ਸਮਾਜ ਪਾਰਟੀ ਇਸ ਦੁਖਦਾਇਕ, ਅਤੀ ਦੁਖਦਾਇਕ ਔਰ ਸ਼ਰਮਨਾਕ ਘਟਨਾ ਦੀ ਅਸੀਂ ਫਿਰ ਇੱਕ ਵਾਰ ਨਿੰਦਾ ਕਰਦੇ ਹਾਂ। ਪਰਿਵਾਰ ਦੇ ਦੁੱਖ ਵਿੱਚ ਪੂਰਨ ਤੌਰ ਤੇ ਸ਼ਾਮਲ ਹੈ। ਇਨਸਾਫ ਦੇ ਲਈ ਬਹੁਜਨ ਸਮਾਜ ਪਾਰਟੀ ਹਰ ਸੰਭਵ ਯਤਨ ਕਰੂਗੀ ਕਿ ਉਹ ਸਾਡੀ ਧੀ ਨੂੰ ਇਨਸਾਫ ਮਿਲੇ ਔਰ ਪਰਿਵਾਰ ਜਿਹੜਾ ਪੀੜਤ ਪਰਿਵਾਰ ਆ ਉਹਨੂੰ ਇਨਸਾਫ ਮਿਲੇ, ਐਸੀ ਐਗਜ਼ੈਂਪਲਰੀ ਪਨਿਸ਼ਮੈਂਟ ਹੋਵੇ ਤਾਂ ਕਿ ਆਉਣ ਵਾਲੇ ਸਮੇਂ 'ਚ ਫਿਰ ਕੋਈ ਐਸੀ ਘਟਨਾ ਨਾ ਘਟੇ। ਔਰ ਪੰਜਾਬ ਸਰਕਾਰ ਨੂੰ ਵੀ ਸਾਡਾ ਕਹਿਣਾ ਕਿ ਉਹ ਇਹਦਾ ਨੋਟਿਸ ਲਵੇ ਔਰ ਫਾਸਟ ਟਰੈਕ ਬਣਾ ਕੇ ਜਲਦੀ ਤੋਂ ਜਲਦੀ ਜਿਹੜਾ ਆ ਉਹ ਜਿਹੜਾ ਅਲਟੀਮੇਟ ਕਨਕਲੂਜਨ ਹੈ ਸਜ਼ਾ ਦਾ, ਉਹਦੇ ਤੇ ਪਹੁੰਚਿਆ ਜਾਵੇ।